ਹਾਂਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕੀ ਤੁਸੀਂ ਕਦੇ ਸੋਚਿਆ ਹੈ ਕਿ 500 ਮਿਲੀਅਨ ਲੋਕ ਗੰਦੇ ਪਾਣੀ ਵਿੱਚ ਇਸ਼ਨਾਨ ਕਰ ਗਏ? ਇਹ ਕੋਈ ਕਲਪਨਾ ਨਹੀਂ ਹੈ, ਬਲਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ NGT ਨੇ ਇਹ ਚੌਂਕਾਣੇ ਵਾਲਾ ਖੁਲਾਸਾ ਕੀਤਾ ਹੈ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਇਹ ਕਿਵੇਂ ਸੰਭਵ ਹੈ, ਇਸ ਦੇ ਪਿੱਛੇ ਕੀ ਕਾਰਨ ਨੇ ਅਤੇ ਇਹ ਤੁਹਾਡੇ ਲਈ ਕਿੰਨਾ ਮਹੱਤਵਪੂਰਨ ਹੈ। ਅੰਤ ਤੱਕ ਦੇਖਿਓ, ਕਿਉਂਕਿ ਸੱਚਾਈ ਤੁਹਾਨੂੰ ਹੈਰਾਨ ਕਰ ਦੇਵੇਗੀ। ਤਾਜ਼ਾ ਸੁਣਵਾਈ ਦੌਰਾਨ NGT ਨੇ ਉੱਤਰ ਪ੍ਰਦੇਸ਼ ਪ੍ਰਦੂਸ਼ਣ ਨਿਯੰਤਰਣ ਬੋਰਡ, ਯਾਨੀ ਕਿ UPPCB ਨੂੰ ਸਖਤ ਸ਼ਬਦਾਂ ਵਿੱਚ ਫਟਕਾਰਿਆ ਹੈ ਕਿ ਉਹਨਾਂ ਨੇ ਕਿਹਾ ਕਿ ਤੁਸੀਂ 500 ਮਿਲੀਅਨ ਲੋਕਾਂ ਨੂੰ ਗੰਦੇ ਪਾਣੀ ਵਿੱਚ ਇਸ਼ਨਾਨ ਕਰਨ ਲਈ ਮਜਬੂਰ ਕਰ ਦਿੱਤਾ, ਜੋ ਪਾਣੀ ਇਸ਼ਨਾਨ ਕਰਨ ਦੇ ਯੋਗ ਹੀ ਨਹੀਂ ਸੀ, ਅਤੇ ਲੋਕਾਂ ਨੂੰ ਉਹ ਪਾਣੀ ਪੀਣਾ ਵੀ ਪਿਆ। ਇਹ ਟਿੱਪਣੀ maha kumbh 2025 ਦੌਰਾਨ ਗੰਗਾ ਨਦੀ ਵਿੱਚ ਵਧਦੇ ਪ੍ਰਦੂਸ਼ਣ ਨੂੰ ਲੈ ਕੇ ਕੀਤੀ ਗਈ ਹੈ। ਇਸ ਰਿਪੋਰਟ ਵਿੱਚ ਦਰਸਾਇਆ ਗਿਆ ਕਿ 53 ਮਿਲੀਅਨ ਲੀਟਰ ਪ੍ਰਤੀ ਦਿਨ ਅਸ਼ੁੱਧ ਗੰਦਗੀ ਬਿਨਾਂ ਸਾਫ਼ ਕੀਤੇ ਹੀ ਗੰਗਾ ਵਿੱਚ ਛੱਡੀ ਜਾ ਰਹੀ ਹੈ। ਇਸ ਨਾਲ ਪਾਣੀ ਵਿੱਚ ਬਾਇਓਕੈਮੀਕਲ ਆਕਸੀਜਨ ਡਿਮਾਂਡ BOD ਅਤੇ ਫੀਕਲ ਕੋਲੀਫਾਰਮ ਬੈਕਟੀਰੀਆ ਦੀ ਮਾਤਰਾ ਖਤਰਨਾਕ ਪੱਧਰ ਤੱਕ ਵੱਧ ਗਈ, ਜੋ ਸਿਹਤ ਲਈ ਬਹੁਤ ਨੁਕਸਾਨਦੇਹ ਹੈ। ਇਹ ਸਾਰੇ ਤੱਥ ਕੇਂਦਰੀ ਪ੍ਰਦੂਸ਼ਣ ਨਿਯੰਤਰਣ ਬੋਰਡ CPCB ਦੀ ਰਿਪੋਰਟ ਵਿੱਚ ਸਾਹਮਣੇ ਆਏ ਹਨ। ਇਸ ਦੇ ਬਾਵਜੂਦ ਲੱਖਾਂ ਸ਼ਰਧਾਲੂਆਂ ਅਣਜਾਣੇ ਵਿੱਚ ਇਸ ਪ੍ਰਦੂਸ਼ਿਤ ਪਾਣੀ ਵਿੱਚ ਇਸ਼ਨਾਨ ਕਰ ਲਿਆ, ਜੋ ਉਹਨਾਂ ਦੀ ਸਿਹਤ ਲਈ ਖਤਰਾ ਬਣ ਸਕਦਾ ਹੈ। ਇਹ ਸਥਿਤੀ ਸਾਨੂੰ ਸੋਚਣ ਤੇ ਮਜਬੂਰ ਕਰਦੀ ਹੈ ਕਿ ਅਸੀਂ ਆਪਣੀਆਂ ਪਵਿੱਤਰ ਨਦੀਆਂ ਦੀ ਸੰਭਾਲ ਕਿਵੇਂ ਕਰ ਰਹੇ ਹਾਂ। ਭਾਰਤ ਵਿੱਚ ਨਦੀਆਂ ਨੂੰ ਮਾਂ ਵਾਂਗ ਪੂਜਿਆ ਜਾਂਦਾ ਹੈ। ਲੋਕ ਮੰਨਦੇ ਹਨ ਕਿ ਇਹਨਾਂ ਵਿੱਚ ਇਸ਼ਨਾਨ ਕਰਨ ਨਾਲ ਪਾਪ ਧੁਲ ਜਾਂਦੇ ਹਨ ਅਤੇ ਮੁਕਤੀ ਮਿਲ ਜਾਂਦੀ ਹੈ। ਪਰ ਜਦੋਂ ਇਹ ਪਵਿੱਤਰ ਨਦੀਆਂ ਪ੍ਰਦੂਸ਼ਿਤ ਹੋ ਜਾਂਦੀਆਂ ਹਨ, ਤਾਂ ਇਹ ਸ਼ਰਧਾ ਅਤੇ ਸਿਹਤ ਦੋਵਾਂ ਲਈ ਖਤਰਾ ਬਣ ਜਾਂਦੀਆਂ ਨੇ। ਇਹ ਸਥਿਤੀ ਲੋਕਾਂ ਵਿੱਚ ਡਰ ਅਤੇ ਸੰਕੋਚ ਪੈਦਾ ਕਰਦੀ ਹੈ, ਕਿਉਂਕਿ ਉਹਨਾਂ ਦੀ ਆਸਥਾ ਅਤੇ ਸਿਹਤ ਦੋਵੇਂ ਦਾਅ 'ਤੇ ਨੇ। ਇਸ ਨਾਲ ਲੋਕਾਂ ਦੀ ਮਨੋਵਿਗਿਆਨਿਕ ਸਥਿਤੀ 'ਤੇ ਗਹਿਰਾ ਅਸਰ ਪੈਂਦਾ ਹੈ, ਕਿਉਂਕਿ ਉਹਨਾਂ ਦੀ ਧਾਰਮਿਕ ਆਸਥਾ ਅਤੇ ਸਿਹਤ ਦੋਵੇਂ ਖਤਰੇ ਵਿੱਚ ਆ ਜਾਂਦੇ ਨੇ। ਹੁਣ ਸਵਾਲ ਇਹ ਹੈ ਕਿ ਇਸ ਸਥਿਤੀ ਵਿੱਚ ਕੌਣ ਜ਼ਿੰਮੇਵਾਰ ਹੈ? NGT ਨੇ ਸਿੱਧੇ ਤੌਰ 'ਤੇ UPPCB ਨੂੰ ਇਸ ਲਈ ਦੋਸ਼ੀ ਠਹਿਰਾਇਆ ਹੈ ਕਿ ਉਹਨਾਂ ਨੇ ਉਦਯੋਗਾਂ ਅਤੇ ਸਥਾਨਕ ਪ੍ਰਸ਼ਾਸਨ ਵੱਲੋਂ ਹੋ ਰਹੇ ਪ੍ਰਦੂਸ਼ਣ 'ਤੇ ਕਾਬੂ ਪਾਉਣ ਲਈ ਕੋਈ ਢੰਗ ਦੀ ਕਾਰਵਾਈ ਨਹੀਂ ਕੀਤੀ ਗਈ। ਇਸ ਨਾਲ ਸਾਫ਼ ਹੈ ਕਿ ਸਰਕਾਰੀ ਅਧਿਕਾਰੀਆਂ ਦੀ ਲਾਪਰਵਾਹੀ ਅਤੇ ਉਦਯੋਗਾਂ ਦੀ ਬੇਪਰਵਾਹੀ ਇਸ ਸੰਕਟ ਦਾ ਮੁੱਖ ਕਾਰਨ ਬਣਦੀ ਹੈ। ਇਹ ਸਾਨੂੰ ਸੋਚਣ ਤੇ ਮਜਬੂਰ ਕਰਦਾ ਹੈ ਕਿ ਸਰਕਾਰੀ ਅਧਿਕਾਰੀ, ਉਦਯੋਗਪਤੀ ਅਤੇ ਪ੍ਰਸ਼ਾਸਨ ਕੀ ਕਰ ਰਹੇ ਨੇ? ਕੀ ਲੋਕਾਂ ਦੀ ਸਿਹਤ ਅਤੇ ਨਦੀਆਂ ਦੀ ਪਵਿੱਤਰਤਾ ਉਹਨਾਂ ਲਈ ਕੋਈ ਮਤਲਬ ਨਹੀਂ ਰੱਖਦੀ? ਹੁਣ ਜੇ ਦੇਖੀਏ ਤਾਂ ਜ਼ਿੰਮੇਵਾਰ ਕੌਣ ਹੈ? UPPCB, Uttar Pradesh Pollution Control Board। NGT ਨੇ ਸਿੱਧੇ ਤੌਰ ਤੇ UPPCB ਨੂੰ ਲਾਪਰਵਾਹ ਕਰਾਰ ਦਿੱਤਾ ਹੈ, ਕਿਉਂਕਿ ਉਹਨਾਂ ਨੇ ਉਦਯੋਗਾਂ ਅਤੇ ਨਗਰ ਨਿਗਮਾਂ ਵੱਲੋਂ ਨਦੀ ਵਿੱਚ ਛੱਡੇ ਜਾ ਰਹੇ ਜ਼ਹਿਰੀਲੇ ਪਦਾਰਥਾਂ ਤੇ ਕੋਈ ਸਖਤ ਕਾਰਵਾਈ ਨਹੀਂ ਕੀਤੀ। ਤੇ ਦੂਜੇ ਨੰਬਰ ਤੇ ਉਦਯੋਗ ਤੇ ਫੈਕਟਰੀਆਂ ਆਉਂਦੀਆਂ ਨੇ। ਭਾਰੀ ਉਦਯੋਗ ਰੋਜ਼ਾਨਾ ਲੱਖਾਂ ਲੀਟਰ ਅਸ਼ੁੱਧ ਅਤੇ ਜ਼ਹਿਰੀਲਾ ਪਾਣੀ ਗੰਗਾ 'ਚ ਛੱਡ ਰਹੇ ਨੇ। ਇਹ ਕੇਵਲ ਧਾਰਮਿਕ ਵਿਸ਼ਵਾਸ ਤੇ ਸਵਾਲ ਨਹੀਂ, ਬਲਕਿ ਸਿਹਤ ਤੇ ਗੰਭੀਰ ਖਤਰਾ ਹੈ। ਨੰਬਰ 3 ਤੇ ਹੈ ਸਰਕਾਰ ਤੇ ਪ੍ਰਸ਼ਾਸਨ। ਜਦੋਂ NGT ਨੇ ਸਖਤ ਸ਼ਬਦਾਂ 'ਚ ਇਹ ਮਾਮਲਾ ਉਠਾਇਆ, ਤਾਂ ਸਰਕਾਰ ਨੇ ਇਸ ਉੱਤੇ ਤੁਰੰਤ ਕੋਈ ਕਾਰਵਾਈ ਨਹੀਂ ਕੀਤੀ। ਹੁਣ ਤੁਹਾਡੀ ਸੋਚਣ ਦੀ ਗੱਲ ਇਹ ਹੈ ਕਿ ਕੀ ਇਹ ਲਾਪਰਵਾਹੀ ਹੈ ਜਾਂ ਜਾਣਬੁੱਝ ਕੇ ਕੀਤੀ ਗਈ ਲਾਟਗੁਜ਼ਾਰੀ? ਸੋ ਕੁੱਲ ਮਿਲਾ ਕੇ ਇਹ ਸਿੱਟਾ ਨਿਕਲਦਾ ਹੈ ਕਿ ਧਾਰਮਿਕ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ ਆਪਾਂ ਨੂੰ ਪਹਿਲਾਂ ਇਹ ਦੇਖਣਾ ਚਾਹੀਦਾ ਹੈ ਕਿ ਜਿੱਥੇ ਵੀ ਆਪਾਂ ਆਪਣਾ ਕੋਈ ਵੀ ਧਰਮ ਪੁਗਾਉਣ ਲਈ ਜਾਂ ਧਰਮ ਨੂੰ ਮੰਨਣ ਲਈ ਜਿੱਥੇ ਵੀ ਆਪਾਂ holy dip ਯਾਨੀ ਕਿ ਇਸ਼ਨਾਨ ਕਰਦੇ ਹਾਂ, ਪਹਿਲਾਂ ਇਹ ਕਨਫਰਮ ਕਰ ਲੈਣਾ ਜ਼ਰੂਰੀ ਹੈ ਕਿ ਉਹ ਪਾਣੀ ਬਿਲਕੁਲ ਸਾਫ਼ ਹੈ, ਪਵਿੱਤਰ ਹੈ। ਸੋ ਲੋਕਾਂ ਨੂੰ ਵੀ ਸਰਕਾਰ ਤੇ ਦਬਾਅ ਪਾਉਣ ਲਈ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਸੋਸ਼ਲ ਮੀਡੀਆ, ਜਿਹੜਾ ਕਿ ਇੱਕ ਬਹੁਤ ਵੱਡਾ ਪਲੇਟਫਾਰਮ ਹੈ, ਉਹ 'ਤੇ ਵੀ ਮੁਹਿੰਮਾਂ ਚਲਾਉਣੀਆਂ ਚਾਹੀਦੀਆਂ ਨੇ, ਜੋ ਵੀ ਆਪਾਂ ਕੰਮ ਸਰਕਾਰ ਤੋਂ ਲੈਣਾ ਹੈ। ਤੇ ਇਸ ਦੇ ਬਾਰੇ ਤੁਹਾਡੀ ਰਾਏ ਕੀ ਹੈ ਕਿ ਜੋ NGT ਨੇ ਕਿਹਾ ਹੈ ਉਹ ਸਹੀ ਹੈ? ਕੀ UPPCB ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ? ਕੀ ਤੁਸੀਂ ਇਸ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰਕੇ ਹੋਰ ਲੋਕਾਂ ਨੂੰ ਜਾਗਰੂਕ ਕਰੋਗੇ? ਸੋ ਹੁਣ ਲਈ ਇੰਨਾ ਕੁ, ਬਾਕੀ ਮਿਲਦੇ ਹਾਂ ਅੱਗੇ ਕਿਸੇ ਅਲੱਗ ਮੁੱਦੇ ਤੇ। ਧੰਨਵਾਦ।